ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਤੇ ਹੁਣ ਉਹਨਾਂ ਨੇ ਸਾਬਕਾ ਜਿਹੜੇ ਉਹਨਾਂ ਦੇ ਪ੍ਰਧਾਨ ਸੀ ਉਹਨਾਂ ਨੂੰ ਵੱਡਾ ਝਟਕਾ ਦਿੱਤਾ ਹੈ।
ਜਾਂ ਚੋਣਾਂ ਦੇ ਵਿੱਚ ਕੋਈ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸੇ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਹਟਾ ਦੇਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਹੈ। ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੂਜੀ ਵਾਰ ਦਸਤਾਰਬੰਦੀ ਕਰਾਈ ਜਾ ਰਹੀ ਹੈ ਸ਼੍ਰੋਮਣੀ ਕਮੇਟੀ ਵੱਲੋਂ। ਮੀਡੀਆ ਦਾ ਧਿਆਨ ਸਿਰਫ ਤੇ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲੀ ਖਬਰ ਤੇ ਕੇਂਦਰਿਤ ਹੋਣਾ ਸੀ, ਤਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਆ ਨਾਲ ਫੈਸਲਾ ਕਰਕੇ ਅੱਧਾ ਧਿਆਨ ਉਸ ਪਾਸੇ ਵੱਲ ਵੀ ਖਿੱਚਤਾ।
ਬਿਲਕੁਲ ਜੀ, ਤੇ ਢਿੱਲੋਂ ਸਾਹਿਬ ਅਗਲੀ ਖਬਰ ਦਾ ਰੁਖ ਕਰਨਾ ਹੈ ਜੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਤੇ ਹੁਣ ਉਹਨਾਂ ਨੇ ਸਾਬਕਾ ਜਿਹੜੇ ਉਹਨਾਂ ਦੇ ਪ੍ਰਧਾਨ ਸੀ ਉਹਨਾਂ ਨੂੰ ਵੱਡਾ ਝਟਕਾ ਦਿੱਤਾ ਹੈ। ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਹੈ, ਯਾਨੀ ਕਿ ਉਹ ਹੁਣ ਉਸ ਕਮੇਟੀ ਦੇ ਮੈਂਬਰ ਵੀ ਨਹੀਂ ਰਹੇ।
ਬਿਲਕੁਲ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹਨੂੰ ਆਪਾਂ ਡੀਜੀਐਮਸੀ ਕਹਿੰਦੇ ਆ, ਉਹਦੇ ਇਸ ਵੇਲੇ ਪ੍ਰਧਾਨ ਤਾਂ ਸਾਨੂੰ ਪਤਾ ਸਾਰਿਆਂ ਨੂੰ ਕਾਹਲੋਂ ਸਾਹਿਬ ਨੇ, ਨਾ ਸੌਰੀ ਕਾਹਲੋਂ ਸਾਹਿਬ ਤਾਂ ਸਕੱਤਰ ਨੇ, ਜ
ਕਾਲਕਾ ਸਾਹਿਬ,
ਕਾਲਕਾ ਸਾਹਿਬ, ਹਰਮੀਤ ਸਿੰਘ ਕਾਲਕਾ, ਉਹ ਉਹਦੇ ਪ੍ਰਧਾਨ ਨੇ। ਉਹ ਕਹਿੰਦੇ ਸਾਡੀ ਜਨਰਲ ਹਾਊਸ ਦੀ ਇੱਕ ਮੀਟਿੰਗ ਹੋਈ, ਉਹ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਤਰਵਿੰਦਰ ਸਭ ਤੋਂ ਵੱਧ ਅਧਿਕਾਰ ਉਹਨਾਂ ਦੇ ਕੋਲ ਹੁੰਦੇ ਨੇ।
ਹੂੰ
ਉਹਨਾਂ ਨੇ ਦੋ ਸਰਨਾ ਭਰਾ ਆ, ਇੱਕ ਤਾਂ ਗੜਗੱਜ ਸਾਹਿਬ ਨੂੰ ਲਾਉਣ ਵਾਸਤੇ ਉਹ ਕੋਲੰਬਸ ਵਾਂਗੂ ਨਾ ਤੇ ਲੱਭ ਕੇ ਵੀ ਗੜਗੱਜ ਸਾਹਿਬ ਨੂੰ ਸਰਨਾ ਸਾਹਿਬ ਹੀ ਲਿਆਏ ਐ। ਇੱਕ ਹਰਵਿੰਦਰ ਸਿੰਘ ਸਰਨਾ, ਉਹਨਾਂ ਦੇ ਭਰਾ ਤਾਂ ਪਰਮਜੀਤ ਸਿੰਘ ਸਰਨਾ, ਤੇ ਤੀਜੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀ ਕੇ। ਇਹਨਾਂ ਤਿੰਨਾਂ ਦੀ ਜਨਰਲ ਹਾਊਸ ਦੇ ਵਿੱਚ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕਰਤਾ। ਇਹ ਬੜਾ ਵੱਡਾ ਫੈਸਲਾ ਹੈ ਧਰਵਿੰਦਰ ਜੀ, ਕਿਸੇ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕਰ ਦੇਣਾ।
ਹੂੰ
ਕੱਲ੍ਹ ਨੂੰ ਜੇ ਚੋਣਾਂ ਹੁੰਦੀਆਂ ਨੇ ਜਾਂ ਚੋਣਾਂ ਦੇ ਵਿੱਚ ਕੋਈ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸੇ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਹਟਾ ਦੇਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਹੈ, ਜਿਹੜਾ ਕਿ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਨਰਲ ਹਾਊਸ ਨੇ ਕੀਤਾ ਹੈ। ਅੱਜ ਦੋ ਪਾਸੇ ਆਪਾਂ ਦੇਖੋ, ਇੱਕ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ, ਮਾਫ ਕਰਨਾ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੂਜੀ ਵਾਰ ਦਸਤਾਰਬੰਦੀ ਕਰਾਈ ਜਾ ਰਹੀ ਹੈ ਸ਼੍ਰੋਮਣੀ ਕਮੇਟੀ ਵੱਲੋਂ, ਤੇ ਦੂਜੇ ਪਾਸੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਆਪਦੇ ਸਾਬਕਾ ਤਿੰਨ ਪ੍ਰਧਾਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕਰ ਰਹੀ ਹੈ ਕਿ ਉਹ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਹੁਣ ਮੈਂਬਰ ਵੀ ਨਹੀਂ ਰਹੇ। ਇਹ ਦੋ ਫੈਸਲੇ ਬਰਾਬਰ ਬਰਾਬਰ ਚੱਲੇ ਨੇ ਤੇ ਜਿਹੜਾ ਸਾਰੇ ਦਾ ਸਾਰਾ ਧਰਮਿੰਦਰ ਮੀਡੀਆ ਦਾ ਧਿਆਨ ਸਿਰਫ ਤੇ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲੀ ਖਬਰ ਤੇ ਕੇਂਦਰਿਤ ਹੋਣਾ ਸੀ, ਤਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਆ ਨਾਲ ਫੈਸਲਾ ਕਰਕੇ ਅੱਧਾ ਧਿਆਨ ਉਸ ਪਾਸੇ ਵੱਲ ਵੀ ਖਿੱਚਤਾ। ਹੁਣ ਦੋਏ ਸਰਨਾ ਭਰਾ, ਪਰਮਜੀਤ ਸਰਨਾ ਤੇ ਹਰਵਿੰਦਰ ਸਰਨਾ ਤੇ ਮਨਜੀਤ ਸਿੰਘ ਜੀਕੇ ਨੂੰ ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਹੀ ਹਟਾਤਾ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਨਾ ਹੈ ਜੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਤੇ ਹੁਣ ਉਹਨਾਂ ਨੇ ਸਾਬਕਾ ਜਿਹੜੇ ਉਹਨਾਂ ਦੇ ਪ੍ਰਧਾਨ ਸੀ ਉਹਨਾਂ ਨੂੰ ਵੱਡਾ ਝਟਕਾ ਦਿੱਤਾ ਹੈ। ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕਰ ਦਿੱਤਾ ਹੈ, ਯਾਨੀ ਕਿ ਉਹ ਹੁਣ ਉਸ ਕਮੇਟੀ ਦੇ ਮੈਂਬਰ ਵੀ ਨਹੀਂ ਰਹੇ।
ਬਿਲਕੁਲ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹਨੂੰ ਆਪਾਂ ਡੀਜੀਐਮਸੀ ਕਹਿੰਦੇ ਆ, ਉਹਦੇ ਇਸ ਵੇਲੇ ਪ੍ਰਧਾਨ ਤਾਂ ਸਾਨੂੰ ਪਤਾ ਸਾਰਿਆਂ ਨੂੰ ਕਾਹਲੋਂ ਸਾਹਿਬ ਨੇ, ਨਾ ਸੌਰੀ ਕਾਹਲੋਂ ਸਾਹਿਬ ਤਾਂ ਸਕੱਤਰ ਨੇ, ਜ
ਕਾਲਕਾ ਸਾਹਿਬ,
ਕਾਲਕਾ ਸਾਹਿਬ, ਹਰਮੀਤ ਸਿੰਘ ਕਾਲਕਾ, ਉਹ ਉਹਦੇ ਪ੍ਰਧਾਨ ਨੇ। ਉਹ ਕਹਿੰਦੇ ਸਾਡੀ ਜਨਰਲ ਹਾਊਸ ਦੀ ਇੱਕ ਮੀਟਿੰਗ ਹੋਈ, ਉਹ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਧਰਮਿੰਦਰ ਸਭ ਤੋਂ ਵੱਧ ਅਧਿਕਾਰ ਉਹਨਾਂ ਦੇ ਕੋਲ ਹੁੰਦੇ ਨੇ।
ਹੂੰ
ਉਹਨਾਂ ਨੇ ਦੋ ਸਰਨਾ ਭਰਾ ਆ, ਇੱਕ ਤਾਂ ਗੜਗੱਜ ਸਾਹਿਬ ਨੂੰ ਲਾਉਣ ਵਾਸਤੇ ਉਹ ਕੋਲੰਬਸ ਵਾਂਗੂ ਨਾ ਤੇ ਲੱਭ ਕੇ ਵੀ ਗੜਗੱਜ ਸਾਹਿਬ ਨੂੰ ਸਰਨਾ ਸਾਹਿਬ ਹੀ ਲਿਆਏ ਐ। ਇੱਕ ਹਰਵਿੰਦਰ ਸਿੰਘ ਸਰਨਾ, ਉਹਨਾਂ ਦੇ ਭਰਾ ਤਾਂ ਪਰਮਜੀਤ ਸਿੰਘ ਸਰਨਾ ਤੇ ਤੀਜੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ। ਇਹਨਾਂ ਤਿੰਨਾਂ ਦੀ ਜਨਰਲ ਹਾਊਸ ਦੇ ਵਿੱਚ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕਰਤਾ।
ਇਹ ਬੜਾ ਵੱਡਾ ਫੈਸਲਾ ਹੈ ਧਰਵਿੰਦਰ ਜੀ, ਕਿਸੇ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕਰ ਦੇਣਾ। ਕੱਲ੍ਹ ਨੂੰ ਜੇ ਚੋਣਾਂ ਹੁੰਦੀਆਂ ਨੇ ਜਾਂ ਚੋਣਾਂ ਦੇ ਵਿੱਚ ਕੋਈ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸੇ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਹਟਾ ਦੇਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਹੈ ਜਿਹੜਾ ਕਿ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਨਰਲ ਹਾਊਸ ਨੇ ਕੀਤਾ ਹੈ। ਅੱਜ ਦੋ ਪਾਸੇ ਆਪਾਂ ਦੇਖੋ, ਇੱਕ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ, ਮਾਫ ਕਰਨਾ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੂਜੀ ਵਾਰ ਦਸਤਾਰਬੰਦੀ ਕਰਾਈ ਜਾ ਰਹੀ ਹੈ ਸ਼੍ਰੋਮਣੀ ਕਮੇਟੀ ਵੱਲੋਂ, ਤੇ ਦੂਜੇ ਪਾਸੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਆਪਦੇ ਸਾਬਕਾ ਤਿੰਨ ਪ੍ਰਧਾਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕਰ ਰਹੀ ਹੈ ਕਿ ਉਹ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਹੁਣ ਮੈਂਬਰ ਵੀ ਨਹੀਂ ਰਹੇ। ਇਹ ਦੋ ਫੈਸਲੇ ਬਰਾਬਰ ਬਰਾਬਰ ਚੱਲੇ ਨੇ ਤੇ ਜਿਹੜਾ ਸਾਰੇ ਦਾ ਸਾਰਾ ਧਰਮਿੰਦਰ ਮੀਡੀਆ ਦਾ ਧਿਆਨ ਸਿਰਫ ਤੇ ਸਿਰਫ ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲੀ ਖਬਰ ਤੇ ਕੇਂਦਰਿਤ ਹੋਣਾ ਸੀ, ਤਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਆ ਨਾਲ ਫੈਸਲਾ ਕਰਕੇ ਅੱਧਾ ਧਿਆਨ ਉਸ ਪਾਸੇ ਵੱਲ ਵੀ ਖਿੱਚਤਾ। ਹੁਣ ਦੋਏ ਸਰਨਾ ਭਰਾ, ਪਰਮਜੀਤ ਸਰਨਾ ਤੇ ਹਰਵਿੰਦਰ ਸਰਨਾ ਤੇ ਮਨਜੀਤ ਸਿੰਘ ਜੀਕੇ ਨੂੰ ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਹੀ ਹਟਾਤਾ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।